ਹੁਣ ਵੀ ਬੱਸ ਇੰਨੀ ਤੇਜ਼ ਉਤਰੀ ਪੁਲ ਤੋਂ, ਦੋ ਮੋਟਰਸਾਈਕਲ ਵਾਲੇ ਬਜ਼ੁਰਗ ਕੁਚਲਤੇ ਜੀ ਇਹਨਾਂ ਨੇ। ਅੱਗੇ ਆਮ ਹੀ ਹੋ ਜਾਂਦਾ ਜੀ ਇੱਥੇ। ਅਸੀਂ ਕਹਿੰਦੇ ਹਾਂ ਵੀ ਆਹ ਪੁਲ ਦੀ ਦੇਖ ਰੇਖ ਕਰੀ ਜਾਵੇ, ਇਹਦਾ ਸਹੀ ਧਿਆਨ ਕੀਤਾ ਜਾਵੇ ਵੀ ਐਕਸੀਡੈਂਟ ਨਾ ਹੋਣ, ਵੀ ਇਹਨੂੰ ਵਧਾ ਕੇ ਗਾਹਾਂ ਲੈ ਜਾਣ ਜਾਂ ਕੋਈ ਇੱਥੇ ਹੋਰ ਪ੍ਰਬੰਧ ਕੀਤਾ ਜਾਵੇ ਜੀ, ਐਕਸੀਡੈਂਟ ਦਾ ਬਚਾਅ ਰਹੇ।
ਇੱਥੇ ਲਗਭਗ ਜਾਂ ਤਾਂ ਹੁੰਦਾ ਪ੍ਰਾਈਵੇਟ ਗੱਡੀ ਦਾ ਐਕਸੀਡੈਂਟ, ਜਾਂ ਹੁੰਦਾ ਕਿਲੋਮੀਟਰ ਸਕੀਮ ਵਾਲੀ ਦਾ, ਨਾ ਕਦੇ ਟਰੱਕ ਦਾ ਐਕਸੀਡੈਂਟ ਜਾਂ ਕਦੇ ਕਾਰ ਦਾ। ਮਾੜਾ ਮੋਟਾ ਬੰਦਾ ਮਰਦਾ, ਨੁਕਸਾਨ ਹੀ ਬੱਸਾਂ ਕਰਦੀਆਂ ਨੇ ਦੋ, ਕਿਲੋਮੀਟਰ ਸਕੀਮ ਜਾਂ ਪ੍ਰਾਈਵੇਟ। ਜਾਂ ਤਾਂ ਇਹਦਾ ਹੱਲ ਕੀਤਾ ਜਾਵੇ, ਜਿਹੜਾ ਖੁੱਡੀ ਨੂੰ ਰਾਹ ਜਾਂਦਾ ਏ, ਇਹਨੂੰ ਕਿਸੇ ਤਰੀਕੇ ਨਾਲ ਹੋਰ ਗਾਹਾਂ ਤੋਂ ਜਾ ਕੇ ਮੋੜਿਆ ਜਾਵੇ, ਨਹੀਂ ਤਾਂ ਤਕਰੀਬਨ ਇਹ ਲੋਕਾਂ ਦੀਆਂ ਜਾਨਾਂ ਜਾਈ ਜਾਣਗੀਆਂ। ਇੱਥੇ ਹੀ ਇਕੱਠ ਹੋ ਜਾਇਆ ਕਰੂ, ਰੌਲਾ ਪਾ ਕੇ ਹਟ ਜਾਏਗਾ। ਪੁਲਿਸ ਪ੍ਰਸ਼ਾਸਨ ਆਉਂਦਾ ਉਦੋਂ ਆ ਜਦੋਂ ਬੰਦੇ ਮਰ ਜਾਂਦੇ ਨੇ।
ਰੋਜ਼ ਦਾ ਕੰਮ ਆ।
ਰੋਜ਼ ਡੇਲੀ ਦਾ। ਅੱਗੇ ਪਿੱਛੇ ਕੋਈ ਨਹੀਂ ਆਉਂਦਾ, ਇਕੱਠ ਭੀੜ ਲੱਗੀ ਰਹਿੰਦੀ ਆ, ਹੋਰ ਲੱਗੀ ਰਹਿੰਦੀ ਆ। ਜਦੋਂ ਨੁਕਸਾਨ ਹੋ ਜਾਂਦਾ ਉਦੋਂ ਇਕੱਠੇ ਹੋ ਜਾਂਦੇ ਨੇ ਚਾਰ ਬੰਦੇ, ਉਸ ਤੋਂ ਬਾਅਦ ਦੂਜੇ ਦਿਨ ਫੇਰ ਭੁੱਲ ਜਾਂਦੇ। ਜਿਹਦਾ ਮਰ ਜਾਂਦਾ ਉਹਨੂੰ ਪਤਾ ਹੁੰਦਾ ਵੀ ਮੇਰਾ ਕੀ ਹੋ ਗਿਆ।
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਹਰ ਰੋਜ਼ ਇੱਥੇ ਕੀਮਤੀ ਜਾਨਾਂ ਜਾਂਦੀਆਂ ਨੇ। ਅਸੀਂ ਬਹੁਤ ਵਾਰੀ ਲਿਖ ਲਿਖ ਕੇ ਵੀ ਦੇ ਚੁੱਕੇ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਪ੍ਰਸ਼ਾਸਨ ਨੇ। ਇੰਨੀਆਂ ਬੱਸਾਂ ਪ੍ਰਾਈਵੇਟ, ਇੰਨੀ ਤੇਜ਼ ਬੱਸ ਉੱਪਰੋਂ ਆ ਰਹੀ ਆ। ਅੱਜ ਜਿਹੜੀਆਂ ਦੋ ਜਾਨਾਂ ਗਈਆਂ ਨੇ, ਉਹ ਇੱਕੋ ਸਾਈਡ ਤੋਂ ਆ ਰਹੇ ਆ, ਪਿੱਛੋਂ ਬੱਸ ਇੰਨੀ ਤੇਜ਼ ਆ ਰਹੀ ਆ ਕਿ ਉਹਨੂੰ ਕੁਚਲ ਕੇ ਤੁਰ ਗਈ। ਅਸੀਂ ਇਸ ਨੂੰ ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਆ ਵੀ ਇਹਦੀ ਕੋਈ ਰਫ਼ਤਾਰ ਬੰਨ੍ਹੀ ਜਾਵੇ, ਪੁਲ ਦੇ ਉੱਤੋਂ ਆਉਣ ਦੀ ਗੱਡੀ ਦੀ ਕੋਈ ਰਫ਼ਤਾਰ ਨਿਸ਼ਚਿਤ ਕੀਤੀ ਜਾਵੇ ਕਿ ਜਾਨਾਂ ਨਾ ਜਾਣ, ਕੀਮਤੀ ਜਾਨਾਂ ਨਾ ਜਾਣ, ਜਾਂ ਇਸ ਨੂੰ ਕੁਛ ਨਾ ਕੁਛ ਅੱਗੇ ਵਧਾਇਆ ਜਾਵੇ। ਸਾਡੀ ਇਹੀ।